ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਤੇ ਇੱਕ ਤੋਕੜ ਗੱਬਣ, ਇੱਕ ਬਿਲਕੁਲ ਤਾਜੀ ਸੂਈ ਤੇ ਇੱਕ ਥੋੜਾ ਜਿਹਾ ਉੱਚੇ ਬੱਚੇ ਵਾਲੀ। ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਕਿਰਪਾ ਮਾਲਕ ਦੀ ਜੀ, ਉਹਦੀ ਘੜੀ ਨੂੰ ਸ਼ੁਕਰ ਮਨਾਈਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਹੋਰ ਸੁਣਾਓ, ਕਿਵੇਂ ਪਾਣੀ ਪੂਣੀ ਦਾ ਗਏਗਾ?
ਬਹੁਤ ਵਧੀਆ ਜੀ। ਪਾਣੀ ਦਾ ਭਾਜੀ ਆਪਾਂ ਰਹੇ ਪਾਣੀ 'ਚ ਚਾਰ ਪੰਜ ਦਿਨ ਦੇ, ਤਾਂ ਹੀ ਤੇ ਆਪਾਂ ਨਾ ਤੇ ਵੀਡੀਓ ਪਾਈ, ਤੁਸੀਂ ਕਰਦੇ ਰਹੇ ਜੇ ਫੋਨ ਤੇ ਤੁਸੀਂ ਭੱਜੇ ਫਿਰਦੇ ਰਹੇ ਜੇ ਉਧਰ, ਵੀਡੀਓ ਵੀਡੀਓ ਸ਼ੂਟ ਕਰਦੇ ਰਹੇ।
ਅੱਛਾ। ਹਾਂਜੀ ਹਾਂਜੀ ਹਾਂਜੀ। ਅਸੀਂ ਵੀ ਨਾਲ ਹੀ ਵੀਰ ਭਰਾਵਾਂ ਦੇ ਜਿੰਨੇ ਜੋਗੇ ਤੁਰੇ ਫਿਰਦੇ ਰਹੇ।
ਹਾਂਜੀ ਹਾਂਜੀ। ਤੇ ਨਾ ਤੇ ਮਾਲ ਉਹਨੇ ਕੁ ਦਿਨ ਲੈਣ ਨੂੰ ਜੀ ਕੀਤਾ ਤੇ ਨਾ ਵੇਚਣ ਨੂੰ ਹੀ, ਤੇ ਉਹੀ ਡੰਗਰ ਆਪਣੇ ਕੋਲ ਬੱਝੇ।
ਅੱਛਾ ਜੀ।
ਕੱਲ ਫਿਰ ਦੋ ਝੋਟੀਆਂ ਲਈਆਂ ਇਹਦੇ, ਇੱਕ ਵਿੱਚੋਂ ਸੇਲ ਹੋ ਗਈ ਤੇ ਇੱਕ ਇਹ ਸੀ। ਦੋ ਆਪਣੇ ਕੋਲ ਪਹਿਲੋਂ ਦੀਆਂ ਬੱਝੀਆਂ, ਇਹ ਵੀ ਦੁੱਧ ਦੱਧ ਕਰਕੇ ਘਰੇ ਡੱਕ ਲਈਆਂ, ਫਿਰ ਵੇਚੀਆਂ ਨਹੀਂ, ਵਿਕਣ ਨੂੰ ਗਾਹਕ ਆਉਂਦੇ ਸੀ, ਪਰ ਦੁੱਧ ਦਾ ਮੁੜ ਕੇ ਔਖਾ ਹੋ ਜਾਣਾ ਸੀ ਮਗਰੋਂ।
ਅੱਛਾ ਜੀ। ਅੱਛਾ ਜੀ।
ਤੇ ਪਾਣੀ ਦਾ ਭਾਜੀ ਤੁਹਾਨੂੰ ਪਤਾ ਹੀ ਹੈ, ਬੰਦਾ ਬੰਦਾ ਪਾਣੀ ਵੀ ਕਿਤੇ ਕਿਤੇ ਦੋ ਦੋ ਬੰਦੇ ਵੀ ਪਾਣੀ ਚੜਿਆ ਕਿਤੇ ਹੈਂ।
ਠੀਕ ਹੈ ਠੀਕ ਹੈ ਜੀ, ਆਹ ਇਹ ਤਾਂ ਗੱਲ ਹੈ। ਹਾਂਜੀ ਹਾਂਜੀ।
ਤੇ ਤਿੰਨ ਦਿਨ ਆਪਾਂ ਰਹੇ ਆ, ਚਲੋ ਜਿੰਨੇ ਕੁ ਜੋਗੇ ਹੈਗੇ ਹਾਂ ਤੂੜੀ ਤਾੜੀ ਲੈ ਕੇ ਗਏ ਹਾਂ ਆਪਾਂ ਵੀ, ਪਾਣੀ ਪੂਣੀ ਦੋ ਤਿੰਨ ਦਿਨ ਸੇਵਾ ਕਰਦੇ ਰਹੇ ਹਾਂ ਤੇ ਫਿਰ ਟਰਾਲੀਆਂ ਟਰੋਲੀਆਂ ਲੰਘਾਉਂਦੇ ਰਹੇ ਹਾਂ ਚਾਰ ਪੰਜ ਦਿਨ।
ਤੇ ਪਿੱਛੋਂ ਪਾਣੀ ਉਤਰਾ ਘਟ ਗਿਆ। ਹਾਂਜੀ।
ਇੱਧਰ ਗੱਗੋਮਾਹਲ ਵਾਲੀ ਸਾਈਡ ਤੇ ਬਹੁਤ ਜ਼ਿਆਦਾ ਹੀ ਪਾਣੀ, ਇੱਧਰ ਨੂੰ ਲੰਘਾਉਂਦੇ ਰਹੇ ਹਾਂ।
ਆਹ ਉੱਧਰ ਰੋਡ ਰਾਡ ਵੀ ਟੁੱਟ ਗਏ।
ਹੁਣ ਅੱਜ ਦੱਸਣ ਦਾ ਵੈਸੇ ਇੱਥੋਂ ਵਾਲਾ ਨਾਲੇ ਵਾਲਾ ਵੀ ਜਿਹੜੀ ਪਰਾਂ ਸੱਕੀ ਨੂੰ ਪੁੱਲ ਜਾਂਦਾ, ਸੱਕੀ ਵੀ ਉਹ ਵੀ ਟੁੱਟ ਗਿਆ ਵਾ।
ਆਹ ਵੀ ਕਰੈਕ ਹੋ ਗਿਆ ਆਂਦੇ।
ਤੇ ਜਾਵਾਂਗੇ ਹੁਣ ਘੜੀ ਕੁ ਤੱਕ ਫੇਰ, ਤੇ ਮੈਂ ਕਿਹਾ ਚੱਲ ਵੀਡੀਓ ਵੀਡੀਓ ਬਣਾ ਕੇ ਜਾਂਦੇ ਆ।
ਠੀਕ ਹੈ ਠੀਕ ਹੈ ਜੀ।
ਪਾਣੀ ਉਤਰਾ ਇਹ ਆ ਵੀ ਪਾਣੀ ਦਾ ਬਚਾਅ ਆ, ਅੱਗੇ ਨਾਲੋਂ ਲੱਥਾ ਵਾ, ਲੱਥ ਗਿਆ ਪਾਣੀ।
ਠੀਕ। ਲੱਥ ਕੇ ਪਾਣੀ ਅੱਗੇ ਤੁਰੀ ਜਾਂਦਾ ਵਾ ਨੀਵੇਂ ਪਾਸਿਆਂ ਨੂੰ।
ਤੇ ਇੱਧਰ ਹੁਣ ਮੰਨ ਲਓ ਵੀ ਨਿਵਾਣ ਆ ਗਾਂਹ ਭਿੰਡੀ ਭਿੰਡੀਆਂ ਨੂੰ, ਭਿੰਡੀ ਸਿੱਧਾਂ ਨੂੰ, ਤੇ ਨਿਵਾਣ ਵਾਲੇ ਪਾਸੇ ਨੂੰ ਤੁਹਾਨੂੰ ਪਤਾ ਪਾਣੀ ਜਾਣਾ ਹੀ ਜਾਣਾ ਵਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਤਾਂ ਹੀ ਪਿੱਛੋਂ ਪਾਣੀ ਘਟ ਗਿਆ ਵਾ।
ਤੇ ਆ ਪਿੱਛੋਂ ਪਾਣੀ ਵੈਸੇ ਘਟ ਗਿਆ ਸਾਰਾ, ਮੈਂ ਕੱਲ ਵੀ ਫਿਰਦਾ ਫੁਰਦਾ ਆਇਆ ਵਾਂ।
ਤੇ ਹਾਂਜੀ ਹਾਂਜੀ।
ਤੇ ਚਲੋ ਬਾਕੀ ਮਹਾਰਾਜ ਗੁਰੂ ਰਾਮਦਾਸ ਇਹੋ ਜਾਂਦੇ ਵੀ ਚਲੋ ਬਚਾਅ ਕਰੇ, ਬਥੇਰਾ ਕੁਝ ਹੋ ਗਿਆ ਤੇ ਬੜਾ ਨੁਕਸਾਨ ਹੋਇਆ ਲੋਕਾਂ ਦਾ, ਮਾਲ ਡੰਗਰ ਦਾ, ਘਰਾਂ ਦਾ ਤੇ ਫਿਰ ਫਸਲ ਬੰਨੇ ਦਾ।
ਤੇ ਬਾਈ ਆਪਣਾ ਨਾਮ ਤੇ? ਨਹੀਂ, ਬੜਾ ਕੁਝ ਹੋ ਗਿਆ, ਬੜਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਵਾ।
ਹਰ ਇੱਕ ਨੂੰ ਭਾਜੀ ਡੰਗਰ ਕਿਸੇ ਨੇ ਤਾਂ ਹੀ ਲੈਣਾ ਜੇ ਫਸਲ ਹੋਊਗੀ ਤੇ। ਹਰ ਇੱਕ ਵੀਰ ਭਰਾ ਨੂੰ ਮੰਨ ਲਓ ਵੀ ਆਸ ਹੁੰਦੀ ਆਪਣੀ ਫਸਲ ਤੇ, ਤੇ ਚੱਲ ਵੀ ਯਾਰ ਕਿ ਚਾਰ ਦਾਣੇ ਚੰਗੇ ਨਿਕਲਣਗੇ, ਚਲੋ ਦੋ ਡੰਗਰ ਪਾਵਾਂਗੇ ਤੇ ਤੁਹਾਨੂੰ ਪਤਾ ਮਾਇਆ ਹੋਊਗੀ।
ਠੀਕ ਹੈ ਠੀਕ ਹੈ। ਨਹੀਂ ਵੀ ਇਹ ਤਾਂ ਗੱਲ ਸਹੀ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਠੀਕ ਹੈ ਠੀਕ ਹੈ।
ਇੱਕ ਤੇ ਡੰਗਰ ਵੀ ਘਟ ਜਾਣਾ, ਡੰਗਰ ਵੀ ਬਥੇਰਾ ਭਾਜੀ, ਡੰਗਰ ਵੀ ਖਰਾਬ ਹੋਇਆ ਵਾ ਤੇ ਡੰਗਰ ਕੁਝ ਮਰ ਵੀ ਗਏ ਨੇ, ਕੁਝ ਉਸ ਤਰ੍ਹਾਂ ਖਰਾਬ ਹੋ ਗਏ।
ਘਟ ਜਾਣਾ ਜੀ। ਹਾਂ ਬਿਲਕੁਲ ਬਿਲਕੁਲ। ਹਾਂਜੀ।
ਹਾਂਜੀ, ਕੋਈ ਰਿਸ਼ਤੇਦਾਰਾਂ ਕੋਲ ਲੋਕਾਂ ਨੇ ਇੱਧਰ ਉੱਧਰ ਘੱਲੇ ਕਿ ਜਾਂ ਜਿਹੜੀ ਆਪ ਸੇਵਾ ਕਰ ਲੈਣੀ ਆ, ਦੂਜੇ ਥਾਂ ਨਹੀਂ ਸੇਵਾ ਉਹ ਜਿਹੀ ਹੁੰਦੀ, ਨਹੀਂ ਹੁੰਦੀ।
ਨਹੀਂ ਹੁੰਦੀ, ਨਹੀਂ ਹੁੰਦੀ, ਉਹਨਾਂ ਦੇ ਜੋ ਸਰਦਾ ਬੰਦਾ ਉਹੀ ਪਾਉਣਾ ਜੋ।
ਹਾਂਜੀ, ਮੇਰੇ ਕੋਲ ਆਪ ਡੰਗਰ ਆਏ ਸੀ ਇੱਥੇ, ਮੰਨ ਲਓ ਵੀ ਆਪਣੇ ਰਿਸ਼ਤੇਦਾਰਾਂ ਦੇ ਦੋ ਤਿੰਨਾਂ ਜਾਣਿਆਂ ਦੇ ਆਏ ਸੀ, ਤੇ ਚਲੋ ਜਿੰਨੇ ਜੋਗੇ ਹੈਗੇ ਆਪਾਂ ਵੀ ਆਪੋ ਆਪਣੇ ਘਰੇ ਹੀ ਹੁਣ ਤੇ ਚਲੋ ਪਹੁੰਚਾਤੇ ਨੇ, ਜਿੰਨੇ ਜੋਗੇ ਹੈਗੇ ਤੂੜੀ ਤਾਂ ਤੇ ਜਿਸ ਤਰ੍ਹਾਂ ਦਾ ਸਾਡੇ ਡੰਗਰ ਖਾਂਦੇ ਰਹੇ ਉਸ ਤਰ੍ਹਾਂ ਦਾ ਉਹਨਾਂ ਨੂੰ ਪਾਉਂਦੇ ਰਹੇ ਆ, ਸੇਵਾ ਹੀ ਹੈ।
ਅੱਛਾ। ਠੀਕ ਹੈ ਠੀਕ ਹੈ। ਬਿਲਕੁਲ ਬਿਲਕੁਲ ਜੀ, ਸੇਵਾ ਹੀ ਹੈ ਚਲੋ। ਤੇ
ਚਲੋ ਰਲ ਮਿਲ ਕੇ ਮੰਨ ਲਓ ਵੀ ਹਰ ਇੱਕ ਨੇ ਟਾਈਮ ਕੱਢ ਲਿਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਪੰਜਾਬੀ ਰਹਿੰਦੀ ਦੁਨੀਆ ਤੱਕ ਭੁੱਖਾ ਨਹੀਂ ਮਰ ਸਕਦਾ। ਆਪਣੇ ਬੜੇ ਬੜੇ ਮੰਨ ਲਓ ਵੀ ਵੀਰ ਤਗੜੇ ਨੇ ਜਿਹੜੇ ਮੰਨ ਲਓ ਵੀ ਸੇਵਾ ਕਰਨ ਵਾਲੇ ਆ।
ਯੋਧੇ ਯੋਧੇ ਬੈਠੇ। ਬਿਲਕੁਲ ਬਿਲਕੁਲ ਜੀ, ਲੰਗਰ ਹੀ ਲੰਗਰ ਆ।
ਬੜੀ ਟਰਾਲੀ ਇੱਕ ਇੱਕ ਪਿੰਡ 'ਚ ਵੀਹ ਵੀਹ ਟਰਾਲੀਆਂ ਭਾਜੀ ਰਾਸ਼ਨ ਦੀਆਂ ਗਈਆਂ ਨੇ, ਅਸੀਂ ਅੱਖੀਂ ਅੱਖੀਂ ਵੇਖੀਆਂ ਹਿਸਾਬ ਨਾਲ।
ਜਾਂਦੀਆਂ ਜਾਂਦੀਆਂ ਏਦਾਂ ਹੀ।
ਰਾਸ਼ਨ ਦੀ ਨਹੀਂ ਕਮੀ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਵੱਧ ਤੋਂ ਵੱਧ ਅੱਗੇ ਹੋ ਕੇ ਆਉਂਦਾ ਨੇ।
ਇਦਾਂ ਹੀ ਇਦਾਂ ਨਹੀਂ, ਬਿਲਕੁਲ ਬਿਲਕੁਲ, ਸਾਰੇ ਪਹੁੰਚੇ ਵੀਰ ਭਰਾ ਮਾਲਵੇ ਤੱਕ, ਬਠਿੰਡੇ ਤੱਕ ਕੀ ਆਪਾਂ ਕਹਿ ਦਈਏ
ਸਾਰੇ ਸਾਰੇ ਪਹੁੰਚੇ, ਸਾਰੇ ਪਹੁੰਚੇ, ਐਵੇਂ ਨਹੀਂ ਕਹਿਣ ਵਾਲਾ ਵੀ ਫਲਾਣੀ ਜਗ੍ਹਾ ਤੇ ਉਹ ਨਹੀਂ ਪਹੁੰਚਿਆ, ਨਹੀਂ ਪਹੁੰਚਿਆ, ਪਰ ਨਹੀਂ
ਸਭ ਕੁਝ ਪਹੁੰਚਿਆ ਵਾ। ਚਲੋ ਅੱਗੇ ਲੋਕਾਂ ਨੂੰ ਲੈਣ ਦੀ ਵੀ ਥੋੜੀ ਜਿਹੀ ਜਾਂਚ ਘੱਟ ਆਪਣੇ ਇੱਧਰ।
ਨਹੀਂ ਇਹ ਗੱਲ ਤੁਹਾਡੀ ਮੰਨਣ ਵਾਲੀ ਜੇ।
ਹਾਂਜੀ
ਇਹ ਵੀ ਹਾਂ ਅਸੀਂ ਅੱਖੀਂ ਵੇਖਿਆ, ਜਿਹਨੂੰ ਲੋੜ ਹੋਊਗੀ ਨਾ ਉਹ ਘਰੇ ਪਿੱਛੇ ਰਹਿ ਜੇ, ਤੇ ਜਿਹਦਾ ਮੰਨ ਲਓ ਵੀ ਕੋਈ ਨੁਕਸਾਨ ਨਹੀਂ, ਕੋਈ ਹਾਲੀ ਮਾਲੀ ਨਹੀਂ ਆ, ਉਹ ਅੱਗੇ ਹੋ ਗਏ ਤੇ ਹਿਸਾਬ ਨਾਲ ਤੱਪੜ ਵਿਛਾਉਣ ਦਿਆ ਹੁੰਦਾ ਜੇ, ਤੇ ਅੱਗੇ ਹੋ ਕੇ ਲੈਣ ਦੇ ਹੱਥਾਂ 'ਚ ਖੋਹਣ ਵਾਲਾ ਕੰਮ।
ਹਾਂਜੀ, ਪਿੱਛੇ ਰਹਿ ਜੇ। ਇੱਕ ਖੋਹ ਜਿਹੜਾ ਜ਼ਿਆਦਾ ਖੋਹਦੇ ਹੱਥਾਂ 'ਚੋਂ ਖੋਈ ਜਾਂਦੇ, ਇੱਕ ਵੀਰ ਨੇ ਵੀਡੀਓ ਪਾਈ ਜਾਂਦਾ।
ਇਹ ਵੀ ਤੁਹਾਡੀ ਗੱਲ ਸੱਚੀ, ਮੈਂ ਆਪ ਅੱਖੀਂ ਵੇਖਿਆ ਵਾ, ਜਿਹੜੇ ਕਿਸੇ ਵੀਰ ਭਰਾ ਨੂੰ ਲੋੜ ਆ, ਜਿਹਨੇ ਤੇ ਲੈਣਾ ਹੀ ਲੈਣਾ ਵਾ, ਜਿਹਦਾ ਮੰਨ ਲਓ ਵੀ ਡੁੱਬਾ ਵੀ ਆ ਤੇ ਡੰਗਰ ਵੀ ਭੁੱਖੇ ਆ, ਉਹਨੇ ਤੇ ਲੈਣਾ ਹੀ ਲੈਣੇ ਆ।
ਹਾਂਜੀ ਹਾਂਜੀ, ਉਹਨੇ ਤੇ ਲੈਣਾ ਹੀ ਲੈਣਾ, ਉਹਦਾ ਬਣਦਾ ਹੱਕ।
ਤੇ ਕਈ ਚੰਗੇ ਭਲੇ ਬੰਦੇ ਮੰਨ ਲਓ ਚੌਕਰ ਦੀਆਂ ਬੋਰੀਆਂ ਚੁੱਕ ਚੁੱਕ ਘਰਾਂ 'ਚ ਵਾੜੀ ਜਾਂਦੇ, ਫੀਡ ਦੀਆਂ ਵਾੜੀ ਜਾਂਦੇ ਆ।
ਹਾਂਜੀ ਹਾਂਜੀ, ਤੇ ਬਾਕੀ ਚਲੋ ਬਹੁਤ ਵੱਡਾ ਦਿਲ ਦਿੱਤਾ ਵਾ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ, ਚਾਰ ਦੇ ਟਰਾਲੇ ਕੀ ਤੂੜੀ ਤੰਦ ਫੀਡ ਦੀਆਂ ਬੋਰੀਆਂ।
ਤੇ ਚਲੋ ਬਾਕੀ ਚੱਲਦਾ ਹੀ ਜਾਂਦਾ ਸਾਰਾ। ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਉਹੀ ਤੇ ਤੁਹਾਨੂੰ ਦੱਸਣ ਦਿਆਂ ਵੀ ਕੋਈ ਥੋੜ ਰਹੀ ਨਹੀਂ ਕਿਸੇ ਚੀਜ਼ ਦੀ, ਨਾ ਤੇ ਡੰਗਰ ਭੁੱਖਾ ਮਰਿਆ ਤੇ ਨਾ ਕੋਈ ਬੰਦਾ ਹੀ ਭੁੱਖਾ।
ਬਿਲਕੁਲ ਬਿਲਕੁਲ ਜੀ,
ਹਾਂਜੀ, ਤੇ ਚਲੋ ਜਿਹੜਾ ਨੁਕਸਾਨ ਹੋਇਆ ਉਹਦੇ ਨੁਕਸਾਨ ਤੇ ਤਾਂ ਚਲੋ ਨਾ ਕੋਈ ਮੰਨ ਲਓ ਵੀ ਹੋਵੇ ਮਹਾਰਾਜ, ਉਹ ਆ ਕਿਸੇ ਦੇ ਹੱਥ ਵੱਸ ਨਹੀਂ,
ਬਿਲਕੁਲ ਸਹੀ ਗੱਲ ਹੈ ਜੀ। ਤੇ ਬਾਈ ਜੀ ਆਪਣਾ ਨਹੀਂ, ਚਲੋ ਇਹ ਤਾਂ ਹੁਣ ਕਿਸੇ ਦੇ ਹੱਥ ਵੱਸ ਨਹੀਂ ਨਾ, ਇਹ ਵੀ ਕਿਸੇ ਨਾਲ ਚਲੋ ਕਿਸੇ ਨੇ ਕੀਤਾ ਨਹੀਂ, ਇੱਕ ਕੁਦਰਤ ਵੱਲੋਂ ਆ ਥੋੜਾ ਜਿਹਾ ਤੇ ਇੱਕ ਥੋੜਾ ਜਿਹੀ ਆਪਾਂ ਕਹਿ ਸਕਦੇ ਸਰਕਾਰਾਂ ਵੱਲੋਂ ਆ।
ਕੁਦਰਤ ਵੱਲੋਂ। ਚਲੋ ਭਾਜੀ ਜਿੱਦਾਂ ਵੀ ਆ, ਬਾਕੀ ਆਪਣੇ ਤੋਂ ਬੜੇ ਬੜੇ ਤਾਂ ਦੁਨੀਆ ਸਿਆਣੀ ਆ, ਹਰ ਇੱਕ ਨੂੰ ਪਤਾ ਹੀ ਆ ਜੋ ਹੁੰਦਿਆ ਵਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਤੇ ਬਾਈ ਜੀ ਆਪਣਾ ਨਾਮ ਤੇ ਇੱਕ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਇਧਰੋਂ ਕਰ ਲਈਏ ਵੀਰ ਜੀ।
ਤੇ ਇੱਧਰੋਂ ਕਰੀਏ ਕਿ ਉੱਧਰੋਂ ਕਰੀਏ ਜੀ?
ਮੈਂ ਕਿਹਾ ਚਲੋ ਅੱਜ ਕੱਲ ਲਈਆਂ ਸੀ ਦੋ ਝੋਟੀਆਂ ਤੇ ਇੱਕ ਵਿੱਚੋਂ ਵੇਚੀ, ਉਸ ਤਰ੍ਹਾਂ ਦੋ ਸੱਜਰਾਂ ਪਾਉਣੀਆਂ ਸੀ ਆਪਾਂ, ਤੇ ਹੁਣ ਤਿੰਨ ਅੱਜ ਆਪਣੇ ਕੋਲ ਹੈਗੇ ਪਸ਼ੂ, ਤੇ ਤਿੰਨਾਂ ਦੀ ਪਾ ਦਿੰਦੇ ਆ।
ਅੱਛਾ ਜੀ, ਠੀਕ ਹੈ ਠੀਕ ਹੈ। ਬਾਈ ਦੱਸਿਓ ਹਾਂ ਪਹਿਲੇ ਨੰਬਰ ਤੇ ਝੋਟੀ ਬਾਰੇ।
ਇਹਦੇ ਕੋਲ ਵੀਰ ਜੀ ਜਿੱਦਣ ਝੋਟੀ ਮੇਰੇ ਕੋਲ ਆਈ ਸੀ ਉਦਣ ਤੇ ਝੋਟੀ ਕੋਲ ਹੈਗਾ ਸੀ ਸਾਢੇ ਛੇ ਸੱਤ ਕਿਲੋ ਦੇ ਕਰੀਬ ਦੁੱਧ। ਇਹ ਟਾਈਮ ਤੇ ਅੱਠ ਕਿਲੋ ਦੁੱਧ ਜਿੱਥੇ ਮਰਜ਼ੀ ਕੋਈ ਵੀਰ ਭਰਾ ਆਪਣੇ ਕੋਲ ਲੀਟਰ ਮਾਰ ਕੇ ਲੈ ਜੇ।
ਅੱਛਾ ਜੀ। ਹਾਂਜੀ।
ਤੇ ਇਹਨੂੰ ਉਦੋਂ ਉਹਨਾਂ ਨੇ ਵੀਰ ਉਹਨਾਂ ਨੇ ਦੱਸਿਆ ਸੀ ਵੀ ਇੱਕ ਮਹੀਨਾ ਤੇ ਇਹਨੂੰ ਮੰਨ ਲਓ ਵੀ ਕੋਈ ਤੇਰਾਂ ਚੌਦਾਂ ਦਿਨ ਹੋ ਗਏ ਟੀਕਾ ਭਰੇ ਨੂੰ।
ਅੱਛਾ,
ਮੇਰੇ ਕੋਲ ਆਈ ਝੋਟੀ ਨੂੰ ਦਸ ਦਿਨ ਹੋ ਗਏ, ਹੁਣ ਮੰਨ ਲਓ ਵੀ ਡੇਢ ਮਹੀਨੇ ਤੋਂ ਟੱਪਣ ਦਿਆ ਟਾਈਮ ਇਸ ਟਾਈਮ ਤੇ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਪਰ ਝੋਟੀ ਲਿਖ ਕੇ ਦੇ ਸਕਦੇ ਸੌ ਪਰਸੈਂਟ ਗੱਭਣ ਆ, ਪਰ ਆਪਾਂ ਫਿਰ ਵੀ ਗਰੰਟੀ ਨਹੀਂ ਕਿਸੇ ਨੂੰ ਦਿੰਦੇ।
ਅੱਛਾ ਜੀ,
ਸਹੀ ਗੱਲ ਕਿ ਨਹੀਂ?
ਠੀਕ ਹੈ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਪਰ ਹੈ ਝੋਟੀ ਗੱਭਣ ਜੇ, ਇੰਨਾ ਮੈਨੂੰ ਵੀ ਪਤਾ ਵੀ ਝੋਟੀ ਗੱਭਣ ਆ, ਪਰ ਫਿਰ ਵੀ ਆਪਾਂ ਫੁੱਲ ਗਰੰਟੀ ਨਹੀਂ ਕਿਸੇ ਨੂੰ ਦਿੰਦੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਅੱਠ ਕਿਲੋ ਦੁੱਧ ਮਿਣ ਕੇ ਦਵਾਂਗੇ, ਕੋਈ ਵੀਰ ਭਰਾ ਆਣ ਕੇ ਸੌਦਾ ਕਰ ਲਏ, ਸਾਈ ਪਾਵੇ, ਚੋ ਕੇ ਲੈ ਜੇ।
ਅੱਛਾ, ਠੀਕ ਹੈ ਠੀਕ ਹੈ
ਬਾਕੀ ਖੋਲ ਕੇ ਵਿਖਾ ਦਿੰਦੇ, ਪਹਿਲਾ ਸੂਆ, ਦੂਜੇ ਨੂੰ ਗਾਂ ਗੱਭਣ ਜੇ।
ਠੀਕ ਹੈ। ਲਓ ਜੀ, ਰਾਜੀ ਰੂਜੀ ਤੇ ਜਿਹੜੀ ਬਹੁਤ ਆ
ਰਾਜੀ ਰੂਜੀ ਪੂਰੀ ਐ, ਫੁੱਲ ਕੱ ਵੱਡੇ ਕੱਦ ਵਜਨ ਵਾਲੀ ਵੀ ਆ।
ਤੇ ਕੱਦ ਵਜਨ ਵੀ ਚੰਗਾ। ਸੂਆ ਕਿਹੜਵਾ ਸੂਈ ਆ ਬਾਈ?
ਸੂਆ ਪਹਿਲਾ ਸੂਏ ਜੀ ਵੀਰ ਜੀ ਅਜੇ, ਦੂਜੇ ਨੂੰ ਗਾਂ ਗੱਭਣ ਆ।
ਠੀਕ ਹੈ। ਤੇ ਸੱਜੇ ਇਹ ਕਿੰਨਾ ਕੁ ਰਿਕਾਰਡ ਰਿਹਾ ਦਾ?
ਰਿਕਾਰਡ ਉਹ ਪਹਿਲੇ ਸੂਏ ਕਹਿੰਦੇ ਬਾਰਾਂ ਕਿਲੋ ਵੀਰ ਹੋਣੀ ਦੁੱਧ ਚੋਇਆ ਇਹ ਥੱਲਿਓਂ, ਪਰ ਥਣ ਭਾਂਡਾ ਬਹੁਤ ਸੋਹਣਾ ਚੋਇਆ ਵੀ ਹੋਊਗਾ,
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਪਹਿਲਾਂ ਨੇ ਜਿਹੜਾ ਬਾਰਾਂ ਲੀਟਰ ਦੁੱਧ ਭਰਿਆ ਵਾ ਤੇ ਜੈਡ ਬਲੈਕ ਆ ਤੇ ਕੱਦ ਕਾਠ ਵੀ ਚੰਗਾ ਆ ਗਿਆ ਵਾ ਝੋਟੀ ਦਾ। ਤੇ ਇਸ ਟਾਈਮ ਜਿਹੜਾ ਹੁਣ ਅੱਠ ਲੀਟਰ ਮੌਕੇ ਤੇ ਤਿਆਰ ਆ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟੀਕਾ ਭਰੇ ਨੂੰ ਟਾਈਮ ਹੋ ਗਿਆ ਵਾ।
ਬਹੁਤ ਚੰਗੀ ਆ ਇਹ, ਡੇਢ ਤੋਂ ਟੱਪਣ ਦਿਆ ਜੀ ਹੁਣ।
ਤੇ ਬਾਈ ਕਹਿੰਦਾ ਕਿ ਗਰੰਟੀ ਫਿਰ ਵੀ ਆਪਾਂ ਦਿੰਦੇ ਨਹੀਂ ਆ, ਤੇ ਜਿੱਥੋਂ ਤੱਕ ਲੱਗਦਾ ਵਾ ਆਸ ਆ ਪੂਰੀ ਵੀ ਗੱਭਣ ਨਿਕਲੂਗੀ ਝੋਟੀ।
ਆਸ ਵੀਰ ਜੀ ਮੈਨੂੰ ਸੌ ਚੋਂ ਸੌ ਪਰਸੈਂਟ ਹੀ ਆਸ ਆ ਝੋਟੀ ਤੇ।
ਅੱਛਾ ਜੀ, ਚਲੋ ਜਿਹੜਾ ਮਾਲ ਡੰਗਰ ਚ ਰਹਿੰਦਾ ਉਹਨੂੰ ਪਤਾ ਹੁੰਦਾ ਵਾ।
ਹਾਂਜੀ ਹਾਂਜੀ,
ਬਾਕੀ ਝੋਟੀ ਬਿਲਕੁਲ ਨਵੀਂ ਆ, ਕੋਈ ਸ਼ੱਕ ਨਹੀਂ ਆ, ਕੋਈ ਦਸ ਸੂਏ ਦੇਣ ਵਾਲੀ ਆ। ਤੇ ਚਲੋ ਵੀਰ ਭਰਾ ਕੋਈ ਸਾਂਭਣ ਵਾਲਾ ਲੈ ਜੇ ਤੇ ਚੱਲ।
ਮੈਂ ਨਾ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਜਿੰਨੇ ਮਰਜ਼ੀ ਕੋਈ ਦੋ ਚਾਰ ਸੂਏ ਪੀ ਕੇ ਜਿੱਥੇ ਮਰਜ਼ੀ ਕੋਈ ਖਿਲਾਰ ਕੇ ਵੇਚ ਛੱਡੇ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਬਾਈ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਨਿੱਕਾ ਜਿਹਾ ਕਰਨਾ ਜੇ ਆਪਾਂ।
ਅੱਛਾ ਜੀ।
ਇਹਦਾ ਕੋਈ ਸੱਤਰ ਨਹੀਂ ਲੈਣਾ, ਪੈਂਹਠ ਨਹੀਂ ਲੈਣਾ, ਸੱਠ ਹਜ਼ਾਰ ਦੀ ਝੋਟੀ ਦੇ ਦਈਏ।
ਸੱਠ ਦੀ ਕਰ ਦਈਏ ਹੋਰ ਥੋੜੇ ਜਿਹੇ,
ਕਰ ਦਈਏ ਅੰਦਰ। ਪਚਵੰਜਾ ਦੀ ਦੇ ਦਈਏ।
ਹੋਰ ਛੱਡ ਦਈਏ ਥੋੜੇ ਜਿਹੇ, ਹਜ਼ਾਰ ਹਜ਼ਾਰ ਕੁ ਹੋਰ ਛੱਡ ਦਈਏ।
ਹੋਰ ਛੱਡ ਦਈਏ। ਬਵੰਜਾ ਹਜ਼ਾਰ ਦੀ ਹਾਂ ਨਾ ਹੀ, ਦੋ ਸੌ ਰੁਪਈਆ ਛੋਟ ਹੀ ਕਰਾਂਗੇ। ਝੋਟੀ ਵੇਖ ਲਓ ਕੱਦ ਵਜਨ ਚ ਵੀਰ ਜੀ ਘੱਟ ਤੋਂ ਘੱਟ ਸੰਤਾਲੀ ਅਠਤਾਲੀ ਹਜ਼ਾਰ ਦੀ ਭਾਵੇਂ ਉੱਥੇ ਵੇਚ, ਦੋ ਨੰਬਰ 'ਚ ਵੇਚਦੀ ਐਡੀ ਵੱਡੀ ਝੋਟੀ।
ਠੀਕ ਆ, ਲਓ ਜੀ। ਬਿਲਕੁਲ ਬਿਲਕੁਲ ਜੀ। ਚਲੋ ਦੁੱਧ ਦੇਣ ਦੀ ਆ ਕਰਮ ਵਾਲੀ ਅੱਠ ਲੀਟਰ, ਤੇ ਚਲੋ ਕੋਈ ਅੱਠ ਲੀਟਰ ਦੁੱਧ।
ਹਾਂਜੀ ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਲੀਟਰ ਮਾਰ ਕੇ ਲਵੇ।
ਬਿਲਕੁਲ ਸਹੀ ਗੱਲ ਹੈ ਜੀ। ਥਣ ਭਾਂਡਾ ਜਿਹੜਾ ਬਹੁਤ ਚੰਗਾ। ਤੇ ਦੂਜੇ ਨੰਬਰ ਤੇ ਆ ਗਈ ਨੀਲੀ ਰਾਵੀ।
ਹਾਂਜੀ ਜੀ। ਪਰਾਂ ਮਰਣੀ ਹੈ ਮਾੜੀ ਜੀ।
ਉਧਰ ਕਰ ਦਿਓ ਵੀਰ ਜੀ। ਬਾਈ ਅੱਗੇ ਕਿਵੇਂ ਆ ਗਈ ਝੋਟੀ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ ਨੀਲੀ ਦੀ।
ਅੱਛਾ ਜੀ।
ਇਹਦੇ ਥੱਲੇ ਦਸ ਤੋਂ ਗਿਆਰਾਂ ਕਿਲੋ ਦੁੱਧ ਠੰਡਾ ਕਰਕੇ ਹੋਊਗਾ, ਜਿੱਥੇ ਮਰਜ਼ੀ ਕੋਈ ਵੀਰ ਭਰਾ ਲੀਟਰ ਮਾਰ ਕੇ ਲੈ ਲੇ ਆਪਣੇ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਤੇ ਆ ਭਾਵੇਂ ਨੀਲੀ ਦਾ ਚਲੋ ਥੋੜਾ ਆਪਾਂ ਪਿਓਰ ਨਹੀਂ ਕਹਿ ਸਕਦੇ, ਹੈਗੀ ਵੀ ਪਿਓਰ ਹੀ ਵੈਸੇ। ਚਾਰੇ ਖੁਰ ਧੋਤੇ ਨੇ, ਥਣ ਤੇ ਵੀ ਨਿਸ਼ਾਨ ਆ, ਨਾਸਾਂ ਤੇ ਵੀ ਬੱਗੀ ਨਾਸ ਦੀ ਜਿਹਨੂੰ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ।
ਤੇ ਕੱਟੀ ਦੇ ਬੇਕਮਾਲ ਹੀ ਆ ਨਾ ਮਗਰ ਕੱਟੀ ਵਿਖਾ ਦਿਓ ਇੱਕ ਵਾਰੀ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਤੇ ਮੇਰੇ ਖਿਆਲ ਨਾਲ ਦਸ ਦਸ ਹਜ਼ਾਰ ਦੀ ਕੱਟੀ ਕੱਟੀ ਜਿੱਥੇ ਮਰਜ਼ੀ ਹੋਣੀ ਭਾਵੇਂ ਵੇਚ ਕੱਟੀ।
ਲਓ ਜੀ, ਲਓ ਜੀ, ਆਹ ਪਿਓਰ ਆ ਗਈ ਹੈ ਪਿੱਛੇ ਫੀਮੇਲ ਕਾਫ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਨ ਦੀ ਆ।
ਪਿਓਰ ਪਿਓਰ ਵੀਰ ਜੀ ਜਿਹਨੂੰ ਕਹਿ ਦਿੰਦੇ।
ਕਿੰਨੇ ਦਿਨਾਂ ਦੀ ਪਈ ਅਜੇ ਸਾਰੀ?
ਪਲੀ ਜੁਲੀ ਵੀਰ ਜੀ ਵੇਖੋ। ਹਾਂਜੀ, ਹਜੇ ਦਸਾਂ ਦਿਨਾਂ ਦੀ ਆ ਵੀਰ ਜੀ।
ਕਿੰਨੇ ਦਿਨਾਂ ਦੀ ਅਜੇ? ਠੀਕ ਹੈ, ਲਓ ਜੀ, ਦਸਾਂ ਦਿਨਾਂ ਦੀ ਅਜੇ।
ਮਹੀਂ ਥੱਲੇ ਗਿਆਰਾਂ ਕਿਲੋ ਦੁੱਧ ਆ ਤੇ ਵੀਰ ਹੋਣੀ ਕਹਿੰਦੇ ਵੀ ਗਾੜ ਹੀ ਗਾੜ ਮਹੀਂ ਦੀ ਢਾਈ ਤਿੰਨ ਕਿਲੋ ਆ, ਤੇ ਆਂਦੇ ਅਸੀਂ ਚੋਂਦੇ ਨਹੀਂ ਗੇ ਗਾੜ ਨੂੰ, ਹੱਥ ਨਹੀਂ ਲਾਉਂਦੇ, ਸਾਰੀ ਸਾਰੀ ਇਹੋ ਚੁੰਗਦੀ ਹੈ।
ਅੱਛਾ ਜੀ, ਉਹ ਇਹੋ ਪੀਂਦੀ ਹੈ।
ਤੇ ਪਲਨ ਵੀ ਤਾਂ ਹੀ ਦਈ, ਦਸਾਂ ਦਿਨਾਂ ਦੀ ਐ ਲੱਗਣ ਦੀ ਜਿਵੇਂ ਮਹੀਨੇ ਦੀ ਹੁੰਦੀ ਜੇ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਲਓ ਜੀ, ਢਾਈ ਤੇ ਢਾਈ ਪੰਜ ਲੀਟਰ ਦੁੱਧ ਟਾਂ ਹੋ ਗਿਆ ਇੱਕ ਦਿਨ ਦਾ।
ਡੰਗ ਦਾ ਹਿਸਾਬ ਨਾਲ ਪੀਣ ਦਾ ਹੀ ਆ। ਤੇ ਜੇ ਕਿਸੇ ਵੀਰ ਭਰਾ ਨੇ ਸ਼ੌਂਕ ਨਾਲ ਪਾਲਣੀ ਆ ਤੇ ਦੁੱਧ ਮੈਂ ਆ ਨਾ ਵੀ ਉਹ ਵੀ ਅਗਲੇ ਘਰ ਵਾਲਾ ਵੀ ਇਹੋ ਹੀ ਛੱਡੇ, ਜਿਸ ਤਰ੍ਹਾਂ ਪਿਛਲੇ ਘਰ ਪੀਂਦੀ ਰਹੀ ਆ।
ਬਿਲਕੁਲ ਸਹੀ ਆ, ਇਹੋ ਹੀ ਛੱਡੇ। ਬਿਲਕੁਲ ਸਹੀ ਗੱਲ ਆ ਜੀ।
ਇਹਨੇ ਦੇਣਾ ਜੇ ਮੰਨ ਲਓ ਜਵਾਨ ਹੋ ਜਾਣਾ।
ਹੋਏ ਨਾ ਹੋਏ ਨਾ, ਸਿਰਫ ਖੁਰਾਕ ਦੇ ਸਿਰ ਤੇ ਹੀ ਆ ਗੱਲ ਸਾਰੀ।
ਹਾਂਜੀ, ਖੁਰਾਕ ਦੇ ਸਿਰ ਤੇ ਹੀ ਆ। ਕਿੱਡਾ ਤਗੜਾ ਜਵਾਕ ਹੈ ਹਿਸਾਬ ਨਾਲ, ਏਡਾ ਤਗੜਾ ਜਵਾਕ ਆ।
ਹੁਣ ਆਪਾਂ ਉਧਰ ਕਹਿ ਦਿੰਦੇ ਆ ਹਰਿਆਣੇ ਦੇ ਪਸ਼ੂ ਝੱਟ ਬਣ ਜਾਂਦੇ ਆ, ਉਹ ਸੇਵਾ ਪੂਰੀ ਕਰਦੇ ਉਧਰ।
ਇਹ ਵੀਰ ਜੀ ਵੀ ਜੰਮਦੀ ਦਾ ਮੰਨ ਲਓ ਗਿੱਠ ਦਾ ਪੁੱਠਾ ਹੋ ਗਿਆ ਇੱਧਰ ਦੇਖੋ। ਹਾਂ,
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਬਾਕੀ ਕੋਈ ਸਾਂਭੇ ਭਰਾ ਇਹਨੂੰ ਖੜ ਕੇ, ਉਹ ਨਾ ਹੋਵੇ ਵੀ ਆਖੇ ਚੱਲ ਪੱਠਿਆਂ 'ਚ ਲੱਗ ਗਈ ਆ ਤੇ ਪੱਠੇ ਖਾਣ ਡਿਆ ਵੀ ਬਾਹਰ ਠੀਕ ਆ।
ਇਹ ਫੇਸ ਕੁਆਲਿਟੀ ਸਿੱਧਾ ਪਟਾ ਵਾ, ਸਾਰੀ ਨਾਸਾਂ ਨੂਸਾਂ ਬੱਗੀ ਨਾਸ ਦੀ ਸਾਰੀ।
ਬਾਕੀ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ।
ਹਾਂਜੀ,
ਦਸ ਤੋਂ ਗਿਆਰਾਂ ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਹੈ। ਬਾਈ ਕਿੰਨਾ ਭਰ ਜੂ ਦੁੱਧ ਇਹ?
ਬਾਕੀ ਖੋਲ ਕੇ ਵਿਖਾ ਦਿੰਨੇ ਆਪਾਂ। ਦੁੱਧ ਵੀਰ ਜੀ ਇਹ ਸੇਵਾ ਸਿਰ ਤੇ ਹੀ ਆ, ਬਾਰਾਂ ਵੀ ਕਰ ਜੇ, ਤੇਰਾਂ ਵੀ ਕਰ ਜੇ, ਦੋ ਕਿਲੋ ਦੋ ਕਿਲੋ ਦਾ ਫਰਕ ਪਾ ਸਕਦੀ ਆ, ਸੇਵਾ ਦੇ ਸਿਰ ਤੇ ਆ।
ਅੱਛਾ, ਠੀਕ
ਨਹੀਂ ਗਿਆਰਾਂ ਕਿਲੋ ਦੁੱਧ ਚ ਝੋਟੀ ਚੜ ਗਈ ਹੈ ਮੰਨ ਲਓ ਅੱਜ ਦਸਾਂ ਦਿਨਾਂ ਚ ਗਿਆਰਾਂ ਕਿਲੋ ਦੁੱਧ ਕਰ ਗਈ, ਦਸ ਗਿਆਰਾਂ ਕਿਲੋ।
ਠੀਕ ਹੈ ਠੀਕ ਹੈ। ਲਓ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਹੈ ਵੀ ਸਿੰਗਲ ਹੱਡੀ ਤੇ ਕੱਦ ਵਜਨ ਬਹੁਤ ਹੀ ਚੰਗਾ। ਦੂਜਾ ਕਿ ਬਾਈ ਪਹਿਲਾ ਏ?
ਦੂਜਾ ਦੂਜਾ
ਠੀਕ ਹੈ। ਤੇ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ, ਤੇ ਥਣ ਥੁਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਤੇ ਚੈੱਕ ਕਰ ਸਕਦੇ। ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਇਹ ਚਵਾਚੂ ਬਹੁਤ ਵਧੀਆ ਐ, ਪੋਲੀ ਰੂੰ ਵਰਗੀ।
ਅੱਛਾ ਜੀ। ਲਓ ਜੀ, ਲਾਗੇ ਤੋਂ ਜ਼ਰੂਰ ਦਿਖਾਵਾਂਗੇ। ਨਾੜਾਂ ਨੂੜਾਂ ਜਿਹੜੀਆਂ ਕਾਫੀ ਆ, ਤੇ ਚਵਾ ਪਸਮਾ ਜਿਹੜਾ ਬਹੁਤ ਹੀ ਚੰਗਾ ਵਾ, ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਵਾ।
ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲਾਈ ਤੇ ਦੁੱਧ ਚੰਗਾ ਕੱਢੀ ਜਾਊਗੀ। ਇਸ ਟਾਈਮ ਜਿਹੜਾ ਦਸ ਤੋਂ ਗਿਆਰਾਂ ਲੀਟਰ ਦੁੱਧ ਤਿਆਰ ਆ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ।
ਹਾਂਜੀ ਹਾਂਜੀ।
ਕਰੋ ਜੀ ਚੈੱਕ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਇਹੋ ਜਿਹਾ ਵੇਖੋ, ਆਪਾਂ ਲੱਖੋਂ ਬਾਹਰ ਵੀ ਝੋਟੀਆਂ ਵੇਚ ਦਿੱਤੀਆਂ ਨੇ, ਇੱਕ ਪੰਜ ਦੀ, ਇੱਕ ਦਸ ਦੀ ਵੀ।
ਹਾਂਜੀ ਹਾਂਜੀ,
ਹੁਣ ਲੱਖੋਂ ਅੰਦਰ ਦੇ ਦਿੰਨੇ ਆਪਾਂ, ਪਚਾਨਵੇਂ ਦੀ ਕਰ ਦਈਏ।
ਇਹ ਵੀ ਜੈਸ ਨੂੰ ਹੀ ਕਰੀਏ।
ਜੱਸ ਨੂੰ ਹੀ ਕਰੀਏ, ਦੋ ਸੌ ਛੋੜ ਹੀ ਝੋਣੀ।
ਹਾਂਜੀ ਬਿਲਕੁਲ।
ਇੱਕੋ ਹੀ ਰੇਟ ਹੈ ਵੀਰ ਜੀ, ਪਚਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੀ ਕਰਨੀ ਹੈ ਲਾਸਟ। ਹਾਂ ਨਾਲ ਹੀ ਬਿਲਕੁਲ ਜਾਇਜ਼ ਝੋਟੀ ਏ, ਬਿਲਕੁਲ ਜਾਇਜ਼ ਜਿਹਨੂੰ ਕਹਿ ਦਿੰਦੇ ਆ।
ਠੀਕ ਹੈ ਠੀਕ ਹੈ। ਲਓ ਜੀ, ਪਚਾਸੀ ਹਜ਼ਾਰ ਦੀ ਜਾਇਜ਼ ਮੁੱਲ ਬਿਲਕੁਲ ਹੀ ਜਿਹਨੂੰ ਆਪਾਂ ਕਹਿ ਦਿੰਨੇ ਆ।
ਐ ਨਿੱਕੀ ਜੀ ਕਮਾਈ ਰੱਖ ਕੇ ਚਲੋ ਆਪਾਂ ਮੰਨ ਲਓ ਵੀ ਉਹੀ ਕਹਿੰਦੇ ਵੀ ਪੈਸਾ ਤੇ ਲਾ ਜੇ ਉਹੋ ਜਿਹਾ ਲੋਕਾਂ ਕੋਲ, ਹਰ ਕੋਈ ਵੀਰ ਭਰਾ ਕੋ ਚਲੋ ਮਾਰ ਪਈ ਆ ਸਮੇਂ ਦੀ, ਤੇ ਨਿੱਕੀ ਨਿੱਕੀ ਕਮਾਈ ਰੱਖ ਕੇ ਆਪਾਂ ਸਾਰੇ ਵੀਰ ਭਰਾਵਾਂ ਨੂੰ ਨੇ, ਵਪਾਰੀਆਂ ਨੂੰ ਵੀ ਚਲੋ ਮਾਲ ਡੰਗਰ ਹਰ ਇੱਕ ਵੀਰ ਭਰਾ ਨੇ ਹੁਣ ਨਵਾਂ ਪਾਉਣਾ ਵਾ, ਤੇ ਨਿੱਕੀ ਨਿੱਕੀ ਆਪਾਂ ਵੀ ਪਤਲੀ ਪਤਲੀ ਕਮਾਈ ਕਰੀ ਜਾਈਏ।
ਹਾਂਜੀ ਹਾਂਜੀ ਹਾਂਜੀ, ਚਲੋ ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਚਲੋ ਦਾਲ ਫੁਲਕਾ ਤੇ ਦਾਲ ਫੁਲਕਾ ਸਭ ਨੇ ਲੈਣਾ ਵਾ, ਸਾਥ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ, ਸਾਥ ਚਲੋ ਦੇ ਦੇਣਾ ਚਾਹੀਦਾ, ਬਿਲਕੁਲ ਸਾਥ ਦੇਣਾ ਚਾਹੀਦਾ ਵਾ।
ਤੇ ਆਪਾਂ ਚਲੋ ਹਾਂਜੀ, ਜਿੱਥੇ ਆਪਾਂ ਮੰਨ ਲਓ ਵੀ ਪੰਜ ਹਜ਼ਾਰ ਲੈਂਦੇ ਹਾਂ ਤੇ ਤਿੰਨ ਨਾਲ ਦੋ ਨਾਲ ਵੀ ਗੁਜ਼ਾਰਾ ਕਰੀਏ, ਪਰ ਰਲ ਮਿਲ ਕੇ ਚੱਲੀਏ ਸਾਰੇ।
ਚਲੋ ਵੀ ਆਪ ਥੋੜਾ ਜਿਹਾ ਘੱਟ ਆ ਨਾ ਫਾਇਦਾ ਲੈ ਲਏ, ਚਲੋ ਦੋ ਨਾਲ ਵੀ ਗੁਜ਼ਾਰਾ ਕਰੀਏ, ਰਲ ਮਿਲ ਕੇ, ਰਲ ਮਿਲ ਕੇ।
ਹਾਂਜੀ
ਬਹੁਤ ਹੀ ਤਗੜੀ ਗੱਲ ਬਾਈ ਕਹਿ ਦਿੱਤੀ ਤੁਸੀਂ ਵੀ ਚਲੋ ਸਾਥ ਦੇਣਾ ਚਾਹੀਦਾ।
ਹਾਂਜੀ,
ਮਾਰ ਤੇ ਚਲੋ ਜਿਹੜੀ ਵੱਜ ਗਈ ਵੱਜ ਹੀ ਗਈ ਆ।
ਸਾਥ ਦੇਣਾ ਚਾਹੀਦਾ ਭਾਜੀ। ਬਾਜੀ ਗਈ ਹੁਣ ਮੰਨ ਲਓ ਵੀ ਦੋਹਰੇ ਹਰ ਇੱਕ ਨੇ, ਚਲੋ ਆਪਾਂ ਕਹਿੰਦੇ ਪਰਮਾਤਮਾ ਹਰ ਇੱਕ ਦੇ ਘਰ 'ਚ ਫੇਰ ਦੋਹਰੇ ਉਸ ਤਰ੍ਹਾਂ ਹੀ ਮਾਲ ਡੰਗਰ ਹਰ ਕੁਝ ਮੰਨ ਲਓ ਵੀ ਰਵੇ, ਤੇ ਲੈਣੇ ਤੇ ਹਰ ਇੱਕ ਵੀਰ ਭਰਾ ਨੇ ਲੈਣੇ ਹੀ ਲੈਣੇ ਆ।
ਬਿਲਕੁਲ ਬਿਲਕੁਲ ਜੀ, ਚਲੋ ਹਾਂਜੀ, ਲੈਣੇ ਲੈਣੇ ਆ।
ਤੇ ਚਲੋ ਆਪਾਂ ਵੀ ਹੁਣ ਕਰਨੀ ਕਰਨੀ।
ਚਲੋ ਰਕਮ ਲਾਈ ਉਹ ਤੇ ਆਪਣੀ ਵਸੂਲ ਕਰਨੀ ਕਰਨੀ ਉਹਨੇ। ਤੇ ਚਲੋ ਕਮਾਈ ਦੀ ਗੱਲ ਆ ਵੀ ਜਿਹੜੀ ਥੋੜੀ ਘੱਟ ਕਰ ਲੈ।
ਤੇ ਇਹ ਵੀਰ ਜੀ ਕੋਈ ਵੀ ਦੂਜਾ ਲਾ ਲੇ ਸੂਆ, ਤੀਜਾ ਲਾ ਲੇ, ਤੇ ਇਹ ਵੀ ਡੇਢ ਕੁ ਮਹੀਨੇ ਦੀ ਮਹੀਂ ਬਣੀ ਆ, ਤੇ ਦੁੱਧ ਇਸ ਟਾਈਮ ਤੇ ਸੱਤ ਕਿਲੋ, ਤੇ ਇਹਦੇ ਮਗਰ ਕੱਟੀ ਵਾਹਵਾ ਤਗੜੀ ਜੇ, ਮੇਰੇ ਖਿਆਲ ਨਾਲ ਦਸ ਬਾਰਾਂ ਹਜ਼ਾਰ ਦੀ ਕੱਟੀ ਕੱਟੀ ਜੇ ਮਗਰ, ਉਹ ਵੀ ਆਪਾਂ ਵਿਖਾ ਦਿੰਦੇ, ਖੋਲ ਕੇ ਵਿਖਾਏ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ ਠੀਕ। ਲਓ ਜੀ, ਸੂਆ ਬਾਈ ਕਹਿੰਦਾ ਕਿ ਦੂਜਾ ਵੀ ਲਾ ਲਓ, ਤੀਜਾ ਵੀ ਲਾ ਲਓ।
ਇਹ ਵੀ ਨੀਲੀ ਚ ਆਉਂਦੀ ਹੈ ਮਹੀਂ।
ਇਹ ਵੀ ਨੀਲੀ ਦਾ ਜਿਹੜਾ ਪੱਖ ਰੱਖਦੀ, ਕੱਦ ਜਿਹੜਾ ਬਹੁਤ ਹੀ ਬਾਕਮਾਲ ਹੋਇਆ ਪਿਆ ਵਾ।
ਹਾਂਜੀ,
ਇਹਦਾ ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਕੱਦ ਵਜਨ ਵੇਖੋ ਵੀਰ ਜੀ ਕਿੱਡਾ ਤਗੜਾ ਮਹੀਂ ਦਾ।
ਸੱਜਰ ਦਾ ਰਿਕਾਰਡ ਕਿੰਨਾ ਕੁ ਇਹਦਾ?
ਇਹਨੇ ਵੀ ਜੀ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਮਹੀਂ ਨੇ।
ਠੀਕ ਹੈ ਠੀਕ ਹੈ। ਲਓ ਜੀ, ਬਾਰਾਂ ਤੋਂ ਤੇਰਾਂ ਲੀਟਰ ਦੁੱਧ ਭਰਿਆ ਵਾ ਸੱਜਰ ਨੇ।
ਹਾਂਜੀ, ਆ ਮਾੜਾ ਜਿਹਾ ਉਧਰ ਡਾਲਾ ਪੈਰ ਤੇ ਵੱਜਿਆ, ਬਿਲਕੁਲ ਉਸ ਤਰ੍ਹਾਂ ਸਹੀ ਹੋ ਗਈ ਅੱਗੇ ਨਾਲੋਂ, ਮਾੜਾ ਜਿਹਾ ਜੇ ਵੀ ਦੱਬਦੀ ਪੈਰ ਹਟ ਜੂਗੀ ਦੋ ਦੋ ਚੌਂ ਦਿਨਾਂ ਚ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆਇਆ, ਪਲਿਆ ਪਲਾਇਆ ਤੁਹਾਨੂੰ ਦਿਖਾਵਾਂਗੇ, ਇੱਕ ਨਾ ਇੱਕ ਫ੍ਰੀ ਕਰ ਦੇਣੀ ਆ ਬਾਈ ਨੇ। ਤੇ ਇਸ ਟਾਈਮ ਬਾਈ ਕਿੰਨਾ ਮੌਕੇ ਦੇ ਕੋ ਦੁੱਧ?
ਮਹੀਂ ਤਗੜੀ, ਕੱਦ ਵਜਨ ਦੀ ਤਗੜੀ ਜੇ ਵੀ।
ਦੁੱਧ ਕਿੰਨਾ ਜੀ ਇਸ ਟਾਈਮ ਕੋ?
ਇਸ ਟਾਈਮ ਵੀਰ ਜੀ ਸੱਤ ਕਿਲੋ, ਜਿੱਥੇ ਮਰਜ਼ੀ ਕੋਈ ਵੀਰ ਭਰਾ ਲੀਟਰ ਮਾਰ ਕੇ ਲਵੇ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਇਸ ਟਾਈਮ ਜਿਹੜਾ ਮੌਕੇ ਤੇ ਸੱਤ ਲੀਟਰ ਦੁੱਧ ਬਿਲਕੁਲ ਹੀ ਤਿਆਰ ਆ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਇਹਨੂੰ ਵੀ ਟਾਈਮ ਹੋ ਗਿਆ ਵਾ ਬਣੀ ਨੂੰ। ਬਾਈ ਇਹ ਚੈੱਕ ਪਾਸ ਕਿਵੇਂ?
ਨਹੀਂ ਵੀਰ ਜੀ, ਡੇਢ ਦੀ ਨਹੀਂ ਚੈੱਕ ਹੁੰਦੀ। ਡਾਕਟਰ ਨੂੰ ਮੈਂ ਤੇ ਉਹ ਵੀ ਆਖਿਆ ਸੀ, ਮੈਂ ਕਿਹਾ ਦੋ ਤੇ ਲਾਗੇ ਬੰਨੇ ਪਹੁੰਚ ਚੱਲੀ ਚੈੱਕ ਕਰ ਲਈ, ਆਂਦਾ ਨਹੀਂ ਢਾਈਆਂ ਦੀ ਚੈੱਕ ਕਰਾਂਗੇ।
ਅੱਛਾ ਜੀ,
ਤੇ ਆਹ ਫੀਮੇਲ ਜੀ ਰੱਖੋ ਵੀਰ ਜੀ, ਦਸ ਬਾਰਾਂ ਹਜ਼ਾਰ ਦੀ ਕੱਟੀ ਕੱਟੀ ਹੋਣੀ ਜੀ ਮਗਰ।
ਲਓ ਜੀ, ਪਲਿਆ ਪਲਾਇਆ ਬਿਲਕੁਲ ਪਲੀ ਆ। ਤੇ ਬਾਕੀ ਇਹ ਵੀ ਸਾਂਭ ਕਰ ਬਿਲਕੁਲ ਬਿਲਕੁਲ ਜੀ।
ਇਹ ਮਈਆਂ ਦੋ ਹੀ ਦੇ ਦੇਣੀਆਂ ਇੱਕ ਹਿਸਾਬ ਨਾਲ ਤੇ। ਹਾਂਜੀ
ਤੇ ਉਹ ਵੀ ਚਲੋ ਨਿਕਲ ਆਈ ਤੇ ਤਿੰਨ ਹੀ ਹੋ ਜਾਣੀਆਂ।
ਹਾਂਜੀ ਹਾਂਜੀ।
ਲਓ ਜੀ, ਇੱਕ ਦੇ ਨਾਲ ਇੱਕ ਫਰੀ। ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਨਿੱਕਾ ਜਿਹਾ ਕਰਨਾ ਆਪਾਂ।
ਅੱਛਾ ਜੀ।
ਨਾ ਸੱਤਰ ਨਾ ਪੈਂਹਠ, ਸੱਠ ਦੀ ਦੇ ਦਈਏ, ਮਹੀਂ ਚੰਗੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਣੀ ਬਹੁਤ ਹੀ ਜ਼ਿਆਦਾ ਵਾ ਤੇ ਸੱਠ ਬਾਈ ਕਰੀਏ ਜਾਇਜ਼ ਆ।
ਜਾਇਜ਼ ਕਰ ਦਈਏ।
ਹਾਂਜੀ।
ਕੱਟੀ ਬੜੀ ਤਗੜੀ ਜੇ, ਮਗਰ ਦਸ ਬਾਰਾਂ ਹਜ਼ਾਰ ਦੀ ਕੱਟੀ ਕੱਟੀ ਜੇ।
ਨਹੀਂ ਹੈਗੀ, ਇਹ ਤੇ ਗੱਲ ਸਹੀ ਆ।
ਤੇ ਲਾਸਟ ਵੀਰ ਜੀ ਹਾਂ ਨਾ ਜਿਹੜੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਦੋ ਸੌ ਰੁਪਇਆ ਛੋਟ ਹੀ ਹੋਣਾ ਜੀ ਇਹ 'ਚੋਂ।
ਅੱਛਾ ਜੀ।
ਹਾਂਜੀ।
ਠੀਕ ਆ, ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚ ਦੋ ਪਸ਼ੂ।
ਪਚਵੰਜਾ ਹਜ਼ਾਰ ਤੋਂ ਵੀਰ ਜੀ ਜੇ ਕੋਈ ਵੀਰ ਭਰਾ ਉਤਰਾ ਹੀ ਮੇਰੇ ਖਿਆਲ ਨਾਲ ਦੋਵਾਂ ਮਾ- ਦੋਵੇਂ ਮਾਲ ਸੱਠ ਹਜ਼ਾਰ ਦਾ ਤੇ ਉਤਰਾ ਹੀ ਹੈਗਾ।
ਦੋ ਨੰਬਰ 'ਚ।
ਦੋ ਨੰਬਰ 'ਚ ਹੀ ਹੈਗਾ ਸੱਠ ਦਾ।
ਬਿਲਕੁਲ ਬਿਲਕੁਲ ਜੀ, ਚਲੋ।
ਪਰ ਆਪਾਂ ਦੋ ਨੰਬਰ ਵਾਲੇ ਨੂੰ ਨਾ ਤੇ ਕਦੇ ਵਿਹੜੇ ਵਾੜਿਆ ਤੇ ਨਾ ਦੇਣਾ ਹੀ ਆ।
ਨਹੀਂ ਬਿਲਕੁਲ, ਚਲੋ ਅਸੀਂ ਵੀਰ ਭਰਾਵਾਂ ਗਾੜੀ ਅੱਗੇ ਬੇਨਤੀ ਕਰਦੇ ਆ।
ਹਾਂਜੀ, ਸੱਤ ਕਿਲੋ ਕਰਮ ਵਾਲੀ ਦੁੱਧ ਦੇ ਦਿੰਦੀ ਹੈ ਕੱਟੀ, ਉਤਰਾ ਮੰਨ ਲਓ ਜਵਾਨ ਹੋਈ ਮੰਨ ਲਓ।
ਜਵਾਨ ਹੋਈ ਆ, ਚਲੋ ਸਾਂਭਦੀ ਗਾ ਉਹ ਤਰ੍ਹਾਂ ਲਿਆ ਕੇ ਸਾਂਭ ਕੇ ਤੇ ਬਹੁਤ ਹੀ ਜ਼ਿਆਦਾ ਲੱਗ ਜਾਂਦੇ, ਇਹ ਤੇ ਪਲੀ ਪਲਾਈ ਆ ਹਿਸਾਬ ਨਾਲ।
ਹਾਂਜੀ, ਲੱਗ ਜਾਂਦਾ। ਹਾਂਜੀ ਹਾਂਜੀ।
ਲਓ ਜੀ, ਪਸ਼ੂ ਬਾਈ ਦੇ ਕੋਲ ਜਿਹੜੇ ਬਹੁਤ ਹੀ ਚੰਗੇ ਆ ਤੇ ਰੇਟ ਵੀ ਬਿਲਕੁਲ ਜਿਹੜੇ ਲੈਣ ਦੇਣ ਵਾਲੇ ਪਾਏ ਨੇ ਵੀਰ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।